ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਅਸੀਂ ਗੁਰੂ ਨਾਨਕ ਰੱਬੀ ਜੋਤ ਨੂੰ ਆਮ ਇਨਸਾਨਾਂ ਵਾਂਗ ਦੇਖਣ ਲੱਗ ਜਾਂਦੇ ਹਾਂ ਅਤੇ ਕਿੰਤੂ ਪਰੰਤੂ ਵੀ ਅਕਸਰ ਕਰ ਦਿੰਦੇ ਹਾਂ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਉਹ ਕਿਸ ਤਰ੍ਹਾਂ ਹੋ ਸਕਦਾ ਹੈ। ਅੱਜ ਵੀ ਗੁਰੂ ਸਾਹਿਬ ਦੇ ਜਿੱਥੇ ਹੱਥ ਦਾ ਪੰਜਾ ਲੱਗਿਆ, ਉਹ ਸਬੂਤਾਂ ਸਮੇਤ ਗੁਰੂ ਘਰ ਮੌਜੂਦ ਹੈ ਪੰਜਾ ਸਾਹਿਬ, ਅਤੇ ਜਿੱਥੇ ਪੂਰੀ ਸਰੀਰ ਦੀ ਛਾਪ ਛੱਡੀ ਪੱਥਰ ਸਾਹਿਬ ਗੁਰਦੁਆਰਾ ਜੋ ਕਿ ਲੇਹ ਵਿੱਚ ਹੈ, ਉਹ ਵੀ ਮੌਜੂਦ ਹੈ। ਅਤੇ ਰੀਠਾ ਜਿੱਥੇ ਮਿੱਠਾ ਕੀਤਾ, ਉਹ ਰੀਠੇ ਦਾ ਦਰਖਤ ਅੱਜ ਵੀ ਮੌਜੂਦ ਹੈ। ਜਦੋਂ ਆਪਾਂ ਉੱਤਰ ਪ੍ਰਦੇਸ਼ ਜਾਂਦੇ ਹਾਂ ਤਾਂ ਰੀਠਾ ਮਿੱਠੇ ਵਾਲਾ ਗੁਰਦੁਆਰਾ ਗੁਰੂ ਘਰ ਆਪਾਂ ਦਰਸ਼ਨ ਕਰ ਸਕਦੇ ਹਾਂ। ਅਤੇ ਫਿਰ ਵੀ ਅਸੀਂ ਕਿੰਤੂ ਪਰੰਤੂ ਕਰਦੇ ਹਾਂ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ। ਸੋ ਇਸੇ ਗੱਲ ਨਾਲ ਰਿਲੇਟਡ ਅੱਜ ਮੈਂ ਆਪ ਜੀ ਨੂੰ ਇੱਕ ਸਾਖੀ ਸੁਣਾਉਣ ਜਾ ਰਿਹਾ ਹਾਂ ਅਤੇ ਪਰਮਾਤਮਾ ਕਿਰਪਾ ਕਰਨ, ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਨ ਕਿ ਅਸੀਂ ਗੁਰੂ ਸਾਹਿਬ ਜੀ ਦੇ ਕੌਤਕਾਂ ਨੂੰ ਆਮ ਇਨਸਾਨ ਕਰਕੇ ਨਾ ਸਮਝੀਏ। ਇੱਕ ਸਮਝਣ ਵਾਸਤੇ ਉਹਨਾਂ ਦੀ ਜੋਤ, ਜਿਵੇਂ ਕਿ ਗੁਰਬਾਣੀ ਵਿੱਚ ਕਈ ਜਗ੍ਹਾ ਫੁਰਮਾਨ ਆਉਂਦਾ ਹੈ ਕਿ ਪਰਮਾਤਮਾ ਜੇ ਚਾਹੇ ਤਾਂ ਕੀ ਨਹੀਂ ਕਰ ਸਕਦਾ। ਜਦੋਂ ਆਪਾਂ ਉਸ ਨੂੰ ਪਰਮਾਤਮਾ ਦੀ ਜੋਤ ਨੂੰ ਗੁਰੂ ਨਾਨਕ ਦੇਵ ਜੀ ਦੇ ਵਿੱਚ ਦੇਖਣੋਂ ਹਟ ਜਾਂਦੇ ਹਾਂ, ਤਾਂ ਹੀ ਸਾਡੇ ਅੰਦਰ ਭਰਮ ਪੈਦਾ ਹੁੰਦਾ ਹੈ। ਮੈਨੂੰ ਉਮੀਦ ਹੈ ਕਿ ਆਪ ਜੀ ਇਸ ਸਾਖੀ ਨੂੰ, ਰੱਬੀ ਜੋਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੌਤਕ ਨੂੰ ਸਨੇਹ ਦੇ ਨਾਲ ਸਰਵਣ ਕਰੋਗੇ। ਇੱਕ ਵੇਰਾਂ ਕਰਤਾਰਪੁਰ ਦਰਸ਼ਨ ਲਈ ਸੰਗਤਾਂ ਬੜੀਆਂ ਆਈਆਂ। ਝੜੀ ਲੱਗ ਜਾਣ ਕਰਕੇ ਲੰਗਰ ਨਾ ਪੱਕ ਸਕਿਆ। ਬੱਚੇ ਮਾਵਾਂ ਨੂੰ ਤੰਗ ਕਰਨ ਲੱਗ ਪਏ। ਭੁੱਖ ਨਾਲ ਵਿਲੋਂ ਵਿਲੋਂ ਕਰਦਿਆਂ ਰੋ ਰਹੇ ਸਨ। ਮਹਾਰਾਜ ਨੇ ਮੁਖੀ ਸਿੱਖਾਂ ਤੇ ਸਾਹਿਬਜ਼ਾਦਿਆਂ ਨੂੰ ਬੁਲਾ ਕੇ ਆਖਿਆ, ਸੰਗਤਾਂ ਭੁੱਖੀਆਂ ਹਨ, ਅੱਗ ਕਿਧਰੇ ਬਲੀ ਨਹੀਂ, ਲੰਗਰ ਨਹੀਂ ਪੱਕਿਆ, ਸਮਾਂ ਬਹੁਤ ਹੋ ਗਿਆ ਹੈ। ਇਸ ਦਰਖਤ 'ਤੇ ਚੜ੍ਹ ਕੇ ਹਲੂਣਾ ਮਾਰੋ ਤਾਂ ਇਹ ਕੁਝ ਭੁੱਖ ਮਿਟਾ ਲੈਣ। ਬਾਬਾ ਸ੍ਰੀ ਚੰਦ ਤੇ ਲਖਮੀ ਦਾਸ ਜੀ ਨੇ ਕਿਹਾ, ਪਿਤਾ ਜੀ, ਇਹ ਕਿੱਕਰ ਦਾ ਦਰਖਤ ਹੈ, ਇਸ ਉੱਤੇ ਲੰਮੀਆਂ ਲੰਮੀਆਂ ਸੂਲਾਂ ਹਨ, ਕੱਪੜੇ ਪਾੜਨ ਵਾਲੀਆਂ ਤੇ ਸਰੀਰ ਚੋਂ ਖੂਨ ਕੱਢਣ ਵਾਲੀਆਂ। ਇਸ ਤੇ ਚੜ੍ਹ ਕੇ ਹਿਲਾਇਆਂ ਕੋਈ ਅੰਬ ਨਹੀਂ ਡਿੱਗ ਪੈਣੇ, ਕੋਈ ਸਿਆਣੀ ਗੱਲ ਕਰਿਆ ਕਰੋ। ਕੋਲੋਂ ਮੁਖੀ ਸਿੱਖਾਂ ਨੇ ਵੀ ਹਾਂ ਵਿੱਚ ਹਾਂ ਮਿਲਾ ਦਿੱਤੀ, ਮਹਾਰਾਜ, ਸਾਹਿਬਜ਼ਾਦੇ ਠੀਕ ਕਹਿੰਦੇ ਹਨ, ਇਹ ਕਿੱਕਰ ਦਾ ਦਰਖਤ ਹੈ, ਇਸ ਤੇ ਪਹਿਲਾਂ ਚੜ੍ਹਿਆ ਹੀ ਨਹੀਂ ਜਾਣਾ। ਜੇ ਭਲਾ ਕੰਬੇ ਚੁਭਾ ਕੇ ਕੋਈ ਯਤਨ ਕਰਕੇ ਚੜ੍ਹ ਜਾਵੇ ਤਾਂ ਇਸ ਤੋਂ ਡਿੱਗਣਾ ਕੀ ਹੈ? ਸਤਿਗੁਰਾਂ ਨੇ ਕਿਹਾ, ਲਹਿਣਾ ਜੀ, ਵੇਖੋ, ਜੇ ਚੜ੍ਹ ਸਕਦੇ ਹੋ ਤਾਂ। ਲਹਿਣਾ ਝਟਪਟ ਉੱਠਿਆ ਤੇ ਕਿੱਕਰ ਤੇ ਚੜ੍ਹ ਗਿਆ। ਸਤਿਨਾਮ ਕਹਿ ਕੇ ਇਸ ਤਰ੍ਹਾਂ ਕਿੱਕਰ ਨੂੰ ਹਲੂਣਾ ਮਾਰਿਆ ਜਿਵੇਂ ਬੇਰ ਖਾਣ ਲਈ ਮੁੰਡੇ ਬੇਰੀ ਨੂੰ ਝੂਲਦੇ ਹਨ। ਵੇਖਣ ਵਾਲੇ ਹੈਰਾਨ ਹੋ ਗਏ। ਕਿੱਕਰ ਤੋਂ ਮਠਿਆਈਆਂ ਡਿੱਗ ਰਹੀਆਂ ਸਨ। ਸੰਗਤਾਂ ਭੱਜੀਆਂ ਤੇ ਚੁੱਕ ਕੇ ਖਾਣ ਲੱਗ ਪਈਆਂ। ਲਹਿਣਾ ਜੀ ਕਿੱਕਰ ਨੂੰ ਹਲੂਣੇ ਦੇ ਰਹੇ। ਕਈ ਕਿਸਮ ਦੀਆਂ ਮਠਿਆਈਆਂ ਡਿੱਗਦੀਆਂ ਰਹੀਆਂ, ਸੰਗਤਾਂ ਰੱਜ ਰੱਜ ਕੇ ਖਾਂਦੀਆਂ ਰਹੀਆਂ। ਸਾਹਿਬਜ਼ਾਦੇ ਤੇ ਮੁਖੀ ਸਿੱਖ ਵੇਖ ਕੇ ਸ਼ਰਮਿੰਦੇ ਹੋਏ, ਜਾ ਕੇ ਸੰਗਤਾਂ ਵਿੱਚ ਛਕਣ ਲੱਗ ਪਏ। ਕਿੱਕਰ ਥੱਲੇ ਮਠਿਆਈ ਦੇ ਢੇਰ ਲੱਗ ਗਏ। ਮਰਦਾਨੇ ਨੂੰ ਅੱਕਾਂ ਦੀਆਂ ਖੱਖੜੀਆਂ ਖਵਾਉਣ ਵਾਲਾ, ਰੇਠਿਆਂ ਨੂੰ ਸ਼ਹਿਦ ਵਰਗੇ ਮਿੱਠੇ ਕਰਨ ਵਾਲਾ ਸਤਿਗੁਰੂ ਕੀ ਨਹੀਂ ਕਰ ਸਕਦਾ? ਇਸ ਗੱਲ ਨੂੰ ਸਾਹਿਬਜੇ ਸਾਹਿਬਜ਼ਾਦੇ ਅਤੇ ਸਿੱਖ ਭੁੱਲ ਗਏ ਸਨ। ਇੱਥੇ ਹੀ ਸੱਤ ਬਚਨੀਆਂ ਸਿੱਖ ਲਹਿਣਾ ਪਾਸ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।